ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। AMBEDKAR ACADEMY SANGRUR ਵੱਲੋਂ ਸਾਰੇ ਹੀ ਲਾਈਵ ਵਿਦਿਆਰਥੀਆਂ ਦਾ ਹਾਰਦਿਕ ਸਵਾਗਤ ਕਰਦੇ ਹਾਂ। ਸੋ ਕਿਰਪਾ ਕਰਕੇ ਜਿੰਨੇ ਵੀ ਸਤਿਕਾਰਯੋਗ ਵਿਦਿਆਰਥੀ ਲਾਈਵ ਕਲਾਸ ਨਾਲ ਜੁੜ ਚੁੱਕੇ, ਰਿਪਲਾਈ ਜ਼ਰੂਰ ਕਰਿਓ ਕਿ ਤੁਹਾਡੇ ਤੱਕ ਮੇਰੀ ਆਵਾਜ਼, ਵੀਡੀਓ ਬਿਲਕੁਲ ਸਹੀ ਪਹੁੰਚ ਰਹੀ ਹੈ। ਤੇ ਸਾਰੇ ਵਿਦਿਆਰਥੀ ਕਲਾਸ ਦਾ ਲਿੰਕ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀ ਅੱਜ ਦੀ ਕਲਾਸ ਦੇ ਨਾਲ ਜੁੜ ਸਕਣ। ਸੋ ਬਹੁਤ ਹੀ ਮਹੱਤਵਪੂਰਨ ਸੁਪਰ ਗਿਆਨ ਮੁਕਾਬਲਾ ਪੰਜਾਬੀ ਤੁਹਾਡੇ ਨਾਲ ਆਪਾਂ ਅੱਜ ਦੀ ਕਲਾਸ ਦੇ ਵਿੱਚ ਸਾਂਝੀ ਕਰਾਂਗੇ। ਤੇ ਸਾਰੇ ਵਿਦਿਆਰਥੀਆਂ ਨਾਲ ਸਾਂਝਾ ਕੀਤਾ ਜਾਂਦਾ ਗਾ, ਕੱਲ੍ਹ 15 ਜੂਨ ਤੋਂ ਨਵੇਂ ਬੈਚ ਸ਼ੁਰੂ ਕੀਤੇ ਜਾਣਗੇ। ਸੋ ਜਿਹੜੇ ਵਿਦਿਆਰਥੀ ਬੈਚ ਲੈਣਾ ਚਾਹੁੰਦੇ ਹਨ ਜਾਂ ਸਿਰਫ ਤੁਸੀਂ ਨੋਟਸ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਜ਼ਰੂਰ ਕਰ ਸਕਦੇ ਹੋ 971500 8800 'ਤੇ। ਬਿਲਕੁਲ ਜੀ, ਮੈਡਮ ਪਰਮਿੰਦਰ ਜੀ, ਗੁਰਦੀਪ ਜੀ, ਮਨਜੀਤ ਜੀ। ਸੋ ਰਿਪਲਾਈ ਸਾਰੇ ਵਿਦਿਆਰਥੀ ਜ਼ਰੂਰ ਕਰਿਓ ਕਿ ਸਾਰੇ ਵਿਦਿਆਰਥੀਆਂ ਕੋਲ ਕਲਾਸ ਬਿਲਕੁਲ ਸਹੀ ਚੱਲ ਰਹੀ ਹੈ, ਤਾਂ ਜੋ ਆਪਾਂ ਬਿਨਾਂ ਕਿਸੇ ਦੇਰ ਤੋਂ ਅੱਜ ਦੀ ਕਲਾਸ ਸਟਾਰਟ ਕਰ ਸਕੀਏ। ਸੁਪਰ ਲਾਈਵ ਗਿਆਨ ਮੁਕਾਬਲਾ ਪੰਜਾਬੀ ਤੁਹਾਡੇ ਨਾਲ ਆਪਾਂ ਸਾਂਝਾ ਕਰਾਂਗੇ। ਬਿਲਕੁਲ ਜੀ। ਸੋ ਬਿਲਕੁਲ ਆਪਣੀ ਕਲਾਸ ਦਾ ਸਮਾਂ ਹੋ ਚੁੱਕਿਆ, ਤਾਂ ਬਿਨਾਂ ਕਿਸੇ ਦੇਰ ਤੋਂ ਆਪਾਂ ਅੱਜ ਦੀ ਕਲਾਸ ਸਟਾਰਟ ਕਰਾਂਗੇ। ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਮੈਡਮ ਪਰਮਿੰਦਰ ਜੀ। ਜੈਦੇਵ ਦੀ ਰਚਨਾ ਗੀਤ ਗੋਬਿੰਦ ਦਾ ਅਨੁਵਾਦ ਕਿਸ ਨੇ ਕੀਤਾ ਸੀ? 130 ਕੁਐਸਚਨ। ਜੈਦੇਵ ਦੀ ਰਚਨਾ ਗੀਤ ਗੋਬਿੰਦ ਦਾ ਪੰਜਾਬੀ ਦੇ ਵਿੱਚ ਅਨੁਵਾਦ ਕਿਸ ਨੇ ਕੀਤਾ ਸੀ? ਸੋ ਰਿਪਲਾਈ ਜ਼ਰੂਰ ਸਾਂਝਾ ਕਰਨਾ, ਅਨੁਵਾਦ ਕਿਸ ਦੇ ਦੁਆਰਾ ਕੀਤਾ ਗਿਆ ਸੀ? ਤਾਂ ਇਹ ਕੀਤਾ ਗਿਆ ਸੀ, ਸਹੀ ਆਨਸਰ ਆਏਗਾ 130 ਦਾ।
ਡੀ ਬਿਲਕੁਲ ਸਹੀ ਆਨਸਰ ਆਏਗਾ। ਨੋਟ ਕਰਨਾ ਸਾਰੇ ਵਿਦਿਆਰਥੀ, ਪ੍ਰੋਫੈਸਰ ਪੂਰਨ ਸਿੰਘ ਦੇ ਦੁਆਰਾ, ਪ੍ਰੋਫੈਸਰ ਪੂਰਨ ਸਿੰਘ ਦੇ ਦੁਆਰਾ ਅਨੁਵਾਦ ਕੀਤਾ ਗਿਆ ਸੀ ਜੈਦੇਵ ਦੇ ਗੀਤ ਗੋਵਿੰਦ ਦਾ, ਜੋ ਕਿ ਸੰਸਕ੍ਰਿਤ ਭਾਸ਼ਾ ਦੇ ਵਿੱਚ ਲਿਖਿਆ ਗਿਆ ਸੀ, ਪੰਜਾਬੀ ਦੇ ਵਿੱਚ ਅਨੁਵਾਦ ਕੀਤਾ ਸੀ। ਨੈਕਸਟ ਹੈ, ਪ੍ਰੋਫੈਸਰ ਪੂਰਨ ਸਿੰਘ ਆਧੁਨਿਕ ਪੰਜਾਬੀ ਕਵਿਤਾ ਦੀ ਕਿਹੜੀ ਪੀੜ੍ਹੀ ਨਾਲ ਸੰਬੰਧਿਤ ਸਨ? ਪ੍ਰੋਫੈਸਰ ਪੂਰਨ ਸਿੰਘ ਆਧੁਨਿਕ ਪੰਜਾਬੀ ਕਵਿਤਾ ਦੀ ਕਿਹੜੀ ਪੀੜ੍ਹੀ ਦੇ ਨਾਲ ਸੰਬੰਧਿਤ ਸਨ? ਸੋ ਪੀੜ੍ਹੀ ਆਏਗਾ ਬਿਲਕੁਲ ਜੀ, ਪਹਿਲੀ ਪੀੜ੍ਹੀ ਦੇ ਨਾਲ ਸੰਬੰਧਿਤ ਸਨ। ਤੇ ਪ੍ਰੋਫੈਸਰ ਪੂਰਨ ਸਿੰਘ ਦਾ ਜਨਮ ਕਦੋਂ ਹੋਇਆ ਸੀ? ਪ੍ਰੋਫੈਸਰ ਪੂਰਨ ਸਿੰਘ ਦਾ ਜਨਮ ਕਦੋਂ ਹੋਇਆ ਸੀ? ਸੋ ਰਿਪਲਾਈ ਬਿਲਕੁਲ ਜੀ, ਜਨਮ ਹੋਇਆ ਸੀ 1881 ਦੇ ਵਿੱਚ ਤੇ ਮੌਤ ਹੋਈ ਸੀ 1931 ਦੇ ਵਿੱਚ। ਜਨਮ 1881 ਤੇ ਮੌਤ 1931 ਦੇ ਵਿੱਚ ਹੋਈ ਸੀ। ਪ੍ਰੋਫੈਸਰ ਪੂਰਨ ਸਿੰਘ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਪ੍ਰੋਫੈਸਰ ਪੂਰਨ ਸਿੰਘ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਪਹਿਲਾ ਕਾਵਿ ਸੰਗ੍ਰਹਿ ਸੀ ਖੁੱਲ੍ਹੇ ਮੈਦਾਨ। ਤੇ ਖੁੱਲ੍ਹੇ ਮੈਦਾਨ ਕਾਵਿ ਸੰਗ੍ਰਹਿ ਪ੍ਰਕਾਸ਼ਿਤ ਕਦੋਂ ਹੋਇਆ ਸੀ? ਖੁੱਲ੍ਹੇ ਮੈਦਾਨ ਕਾਵਿ ਸੰਗ੍ਰਹਿ ਪ੍ਰਕਾਸ਼ਿਤ ਕਦੋਂ ਹੋਇਆ ਸੀ? ਸੋ ਇਹ ਹੋਇਆ ਸੀ ਬਿਲਕੁਲ ਜੀ 1922 ਦੇ ਵਿੱਚ। ਮੈਡਮ ਸਿਮਰਨ ਜੀ, ਤੁਹਾਡਾ ਬਿਲਕੁਲ ਸਹੀ ਆਨਸਰ ਆ ਰਿਹਾ, 1922 ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਖੁੱਲ੍ਹੇ ਮੈਦਾਨ ਕਾਵਿ ਸੰਗ੍ਰਹਿ ਕਿੰਨੇ ਭਾਗਾਂ ਦੇ ਵਿੱਚ ਦਰਜ ਹੈ? ਖੁੱਲ੍ਹੇ ਮੈਦਾਨ ਕਾਵਿ ਸੰਗ੍ਰਹਿ ਕਿੰਨੇ ਭਾਗਾਂ ਦੇ ਵਿੱਚ ਦਰਜ ਹੈ?
ਸੋ ਇਹ ਮਿਲਦਾ ਬਿਲਕੁਲ ਜੀ ਆਪਾਂ ਨੂੰ ਪੰਜ ਭਾਗਾਂ ਦੇ ਵਿੱਚ, ਪੰਜ ਭਾਗਾਂ ਦੇ ਵਿੱਚ ਖੁੱਲ੍ਹੇ ਮੈਦਾਨ ਕਾਵਿ ਸੰਗ੍ਰਹਿ। ਰੋਮਾਂਸ ਸ਼ਬਦ ਦੀ ਵਰਤੋਂ ਸਭ ਤੋਂ ਪਹਿਲਾਂ ਕਿਸ ਨੇ ਕੀਤੀ ਸੀ? ਰੋਮਾਂਸ ਸ਼ਬਦ ਦੀ ਸਭ ਤੋਂ ਪਹਿਲਾਂ ਵਰਤੋਂ ਕਿਸ ਨੇ ਕੀਤੀ ਸੀ? ਤਾਂ ਇਹ ਕੀਤੀ ਸੀ ਬਿਲਕੁਲ ਜੀ ਸਭ ਤੋਂ ਪਹਿਲਾਂ 131 ਦਾ ਸਹੀ ਆਨਸਰ ਕੀ ਆ ਜਾਏਗਾ? ਕਾਰਲਾਈਲ ਨੇ। ਇਹ ਬਿਲਕੁਲ ਸਹੀ ਆਨਸਰ ਆਏਗਾ, ਕਾਰਲਾਈਲ ਨੇ ਸਭ ਤੋਂ ਪਹਿਲਾਂ ਕੀਤੀ ਸੀ। ਸੁਜਾਨ ਸਿੰਘ ਦੀ ਕਹਾਣੀ ਕੁਲਫੀ ਕਿਸ ਯਥਾਰਥ ਦੀ ਪੇਸ਼ਕਾਰੀ ਹੈ? ਸੁਜਾਨ ਸਿੰਘ ਦੀ ਕਹਾਣੀ ਕੁਲਫੀ ਕਿਸ ਯਥਾਰਥ ਨੂੰ ਪੇਸ਼ ਕਰਦੀ ਹੈ? ਸੋ ਇਹ ਪੇਸ਼ ਕਰਦੀ ਬਿਲਕੁਲ ਜੀ 132 ਦਾ ਬੀ ਸਹੀ ਆਨਸਰ ਆ ਜਾਏਗਾ, ਆਲੋਚਨਾਤਮਕ ਯਥਾਰਥਵਾਦ ਨੂੰ। ਆਲੋਚਨਾਤਮਕ ਯਥਾਰਥਵਾਦ ਨੂੰ ਪੇਸ਼ ਕਰਦੀ ਆ। ਅਸਤਿਤਵਵਾਦ ਸ਼ਬਦ ਦੇ ਨਿਰਮਾਣ ਦਾ ਸਿਹਰਾ ਕਿਸ ਨੂੰ ਜਾਂਦਾ ਹੈ? ਅਸਤਿਤਵਵਾਦ ਸ਼ਬਦ ਦੇ ਨਿਰਮਾਣ ਦਾ ਸਿਹਰਾ ਕਿਸ ਨੂੰ ਜਾਂਦਾ ਹੈ? ਸ਼ਰੋਣ, ਕਿਰਕੇਗਾਰਡ, ਸਾਰਤਰ, ਹੈਡਿਗਰ ਜਾਂ ਗੈਬਰੀਅਲ ਮਾਰਸੇਲ। ਸੋ 133 ਦਾ ਸਹੀ ਆਨਸਰ ਡੀ ਆਏਗਾ। ਸੋ ਸਾਰੇ ਵਿਦਿਆਰਥੀ ਨੋਟ ਕਰਨਾ ਹੈਗਾ, ਡੀ ਬਿਲਕੁਲ ਸਹੀ ਆਨਸਰ ਆਏਗਾ। ਅਸਤਿਤਵਵਾਦ ਸ਼ਬਦ ਦੇ ਨਿਰਮਾਣ ਦਾ ਸਿਹਰਾ ਕਿਸ ਨੂੰ ਜਾਂਦਾ ਹੈਗਾ? ਗੈਬਰੀਅਲ ਮਾਰਸੇਲ ਨੂੰ। ਬਿਲਕੁਲ ਜੀ, ਗੈਬਰੀਅਲ ਮਾਰਸੇਲ ਨੂੰ ਜਾਂਦਾ ਹੈਗਾ। ਨਵੇਂ ਝੁਕਾਅ ਦੇ ਅਧੀਨ ਸਮਲਿੰਗੀ ਸੰਬੰਧਾਂ ਤੇ ਕਿਸ ਨੇ ਕਹਾਣੀ ਲਿਖੀ ਸੀ? ਸਾਰੇ ਵਿਦਿਆਰਥੀ ਕਲਾਸ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਅੱਜ ਕਲਾਸ ਟਫ ਜ਼ਰੂਰ ਹੈਗੀ, ਪਰੰਤੂ ਤੁਹਾਨੂੰ ਬਹੁਤ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲੇਗਾ। ਨਵੇਂ ਝੁਕਾਅ ਦੇ ਅਧੀਨ ਸਮਲਿੰਗੀ ਸੰਬੰਧਾਂ ਤੇ ਕਿਸ ਨੇ ਕਹਾਣੀ ਲਿਖੀ ਸੀ? ਸੋ 134 ਦਾ ਸਹੀ ਆਨਸਰ ਕੀ ਆਏਗਾ? ਬੀ। ਬੀ ਬਿਲਕੁਲ ਸਹੀ ਆਨਸਰ ਆਏਗਾ, ਸੁਕੀਰਤ ਦੇ ਦੁਆਰਾ। ਸੁਖਜੀਤ ਨਹੀਂ ਆਏਗਾ, ਸੁਕੀਰਤ ਦੇ ਦੁਆਰਾ ਸਮਲਿੰਗੀ ਸੰਬੰਧਾਂ ਤੇ ਕਹਾਣੀ ਲਿਖੀ ਸੀ। ਪੰਜਾਬ ਆਲੋਚਨਾ ਦੇ ਵਿੱਚ ਸੂਫੀ ਅਤੇ ਕਿੱਸਾ ਕਾਵਿ ਦੀ ਇਨਕਲਾਬੀ ਖਾਸੀਅਤ ਨੂੰ ਪਛਾਣਨ ਦੀ ਪਹਿਲ ਕਿਸ ਨੇ ਕੀਤੀ ਸੀ? ਥੋੜ੍ਹਾ ਜਿਹਾ ਕੁਐਸਚਨ ਨੂੰ ਧਿਆਨ ਨਾਲ ਦੇਖਣਾ ਹੈ। ਪੰਜਾਬ ਆਲੋਚਨਾ ਦੇ ਵਿੱਚ ਸੂਫੀ ਅਤੇ ਕਿੱਸਾ ਕਾਵਿ ਦੀ ਇਨਕਲਾਬੀ ਖਾਸੀਅਤ ਨੂੰ ਪਹਿਚਾਨਣ ਦੀ ਪਹਿਲ ਕਿਸ ਨੇ ਕੀਤੀ ਸੀ?
ਸੋ ਰਿਪਲਾਈ ਸਾਰੇ ਸਤਿਕਾਰਯੋਗ ਵਿਦਿਆਰਥੀ ਜ਼ਰੂਰ ਸਾਂਝਾ ਕਰਨਾ, ਸਾਰੇ ਵਿਦਿਆਰਥੀਆਂ ਨੇ ਟਰਾਈ ਕਰਨਾ, ਕੋਈ ਗੱਲ ਨਹੀਂ, ਜੇਕਰ ਕਿਸੇ ਵਿਦਿਆਰਥੀ ਦਾ ਆਨਸਰ ਗਲਤ ਜਾਂਦਾ ਤਾਂ ਆਪਾਂ ਸਹੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। 135 ਦਾ ਸੀ ਬਿਲਕੁਲ ਸਹੀ ਆਨਸਰ ਆਏਗਾ। ਬਿਲਕੁਲ ਜੀ, ਸੀ ਬਿਲਕੁਲ ਸਹੀ ਆਨਸਰ ਆਏਗਾ, ਕਿਸ਼ਨ ਸਿੰਘ ਦੇ ਦੁਆਰਾ। ਕਿਸ਼ਨ ਸਿੰਘ ਬਿਲਕੁਲ ਸਹੀ ਆਨਸਰ ਆਏਗਾ। ਡਾਕਟਰ ਅਤਰ ਸਿੰਘ ਦੀ ਸਮੀਖਿਆ ਦਾ ਮੁੱਖ ਬਲ ਕਿਹੜਾ ਹੈ? ਕਿਉਂਕਿ ਇਸ ਤਰ੍ਹਾਂ ਦੇ ਕੁਐਸਚਨ ਨਾ ਜ਼ਿਆਦਾ ਨੈਟ ਲੈਵਲ ਦੇ ਵਿੱਚ ਪੁੱਛੇ ਜਾਂਦੇ ਆ। ਡਾਕਟਰ ਅਤਰ ਸਿੰਘ ਦੀ ਸਮੀਖਿਆ ਦਾ ਮੁੱਖ ਬਲ ਕਿਹੜਾ ਹੈ? ਸੋ 136 ਦਾ ਬਿਲਕੁਲ ਜੀ ਮੈਡਮ ਗੁਰਦੀਪ ਜੀ, ਪਰਮਿੰਦਰ ਜੀ, ਬਿਲਕੁਲ ਤੁਹਾਡਾ ਸਹੀ ਆਨਸਰ ਆ ਚੁੱਕਿਆ, ਬੀ ਬਿਲਕੁਲ ਸਹੀ ਆਨਸਰ ਆਏਗਾ। ਅੰਤਰ ਅਨੁਸ਼ਾਸਨੀ ਦ੍ਰਿਸ਼ਟੀਆਂ, ਅੰਤਰ ਅਨੁਸ਼ਾਸਨੀ ਦ੍ਰਿਸ਼ਟੀਆਂ ਦਾ ਮੁੱਖ ਬਲ ਦਿੱਤਾ ਜਾਂਦਾ ਹੈਗਾ। ਉੱਤਰ ਸੰਰਚਨਾਵਾਦੀ ਚਿੰਤਨ ਦੇ ਮੁੱਖ ਸੰਕਲਪ ਕਿਹੜੇ ਹਨ? ਉੱਤਰ ਸੰਰਚਨਾਵਾਦੀ ਚਿੰਤਨ ਦੇ ਮੁੱਖ ਸੰਕਲਪ ਕਿਹੜੇ ਹਨ? ਬਿਲਕੁਲ ਜੀ, ਗੁੱਡ ਮਾਰਨਿੰਗ ਮੈਡਮ ਕਮਲਾ ਜੀ। ਉੱਤਰ ਸੰਰਚਨਾਵਾਦੀ ਚਿੰਤਨ ਦੇ ਮੁੱਖ ਸੰਕਲਪ ਕਿਹੜੇ ਹਨ? ਤਾਂ 137 ਦਾ ਸੀ ਬਿਲਕੁਲ ਸਹੀ ਆਨਸਰ ਆਏਗਾ, ਚਿਹਨ, ਪਾਠ ਤੇ ਪ੍ਰਵਚਨ। ਚਿਹਨ, ਪਾਠ ਤੇ ਪ੍ਰਵਚਨ ਮੁੱਖ ਸੰਕਲਪ ਹੈ ਉੱਤਰ ਸੰਰਚਨਾਵਾਦ ਦੇ। ਪੰਜਾਬੀ ਨਾਵਲ ਪੁਸਤਕ ਦਾ ਲੇਖਕ ਕੌਣ ਹੈ? ਪੰਜਾਬੀ ਨਾਵਲ ਪੁਸਤਕ ਦਾ ਲੇਖਕ ਕੌਣ ਹੈ? ਸੋ ਪੁਸਤਕ ਲਿਖੀ ਗਈ ਸੀ ਡਾਕਟਰ ਜੋਗਿੰਦਰ ਸਿੰਘ ਰਾਹੀ ਦੇ ਦੁਆਰਾ। ਸੀ ਬਿਲਕੁਲ ਸਹੀ ਆਨਸਰ ਆਏਗਾ। 38 ਬਿਲਕੁਲ ਜੀ ਪਰਮਿੰਦਰ ਜੀ, ਗੁਰਦੀਪ ਜੀ, ਅਰਸ਼ ਜੀ, ਸਾਰੇ ਵਿਦਿਆਰਥੀ ਨੋਟ ਕਰਨਾ ਹੈਗਾ, ਡਾਕਟਰ ਜੋਗਿੰਦਰ ਸਿੰਘ ਰਾਹੀ ਦੇ ਦੁਆਰਾ ਲਿਖੀ ਗਈ ਹੈ। ਮਨੁੱਖੀ ਕਮਜ਼ੋਰੀਆਂ ਜਾਂ ਬੁਰਾਈਆਂ ਦੀ ਕਰੜੀ ਤੇ ਗੁੱਝੀ ਆਲੋਚਨਾ ਦੀ ਯੁਕਤ ਕਿਹੜੀ ਹੈ? ਮਨੁੱਖੀ ਕਮਜ਼ੋਰੀਆਂ ਅਤੇ ਬੁਰਾਈਆਂ ਦੀ ਕਰੜੀ ਤੇ ਗੁੱਝੀ ਆਲੋਚਨਾ ਦੀ ਯੁਕਤ ਕਿਹੜੀ ਹੈ? ਬਿਲਕੁਲ ਜੀ, ਗੁੱਡ ਮਾਰਨਿੰਗ ਮੈਡਮ ਰੁਪਿੰਦਰ ਜੀ। ਤਾਂ ਕਿਸੇ ਵਿਦਿਆਰਥੀ ਨੇ ਕਲਾਸ ਨੂੰ ਟਫ ਸਮਝ ਕੇ ਐਗਜ਼ਿਟ ਨਹੀਂ ਕਰਨਾ ਹੈਗਾ, ਕਿਉਂਕਿ ਅੱਜ ਦੀ ਕਲਾਸ ਕਾਫੀ ਆਪਾਂ ਨੂੰ ਟਫ ਦੇਖਣ ਨੂੰ ਮਿਲਦੀ ਹੈ। ਤਾਂ 139 ਦਾ ਇਹ ਬਿਲਕੁਲ ਸਹੀ ਆਨਸਰ ਆਏਗਾ, ਨੋਟ ਕਰਨਾ ਹੈਗਾ, ਵਿਅੰਗ। ਮਨੁੱਖੀ ਕਮਜ਼ੋਰੀਆਂ ਜਾਂ ਬੁਰਾਈਆਂ ਦੀ ਕਰੜੀ ਤੇ ਗੁੱਝੀ ਆਲੋਚਨਾ ਦੀ ਯੁਕਤ ਕਿਹੜੀ ਹੈ? ਵਿਅੰਗ ਕਰਨਾ, ਵਿਡੰਬਨਾ ਨਹੀਂ ਆਵੇਗਾ, ਵਿਅੰਗ ਕੀਤਾ ਜਾਂਦਾ ਹੈਗਾ। ਚੇਤਨਾ ਪ੍ਰਵਾਹ ਦੀ ਵਿਧੀ ਤੇ ਲਿਖੀ ਰਚਨਾ ਕਿਹੜੀ ਹੈ? ਚੇਤਨਾ ਪ੍ਰਵਾਹ ਦੀ ਵਿਧੀ ਤੇ ਲਿਖੀ ਰਚਨਾ ਕਿਹੜੀ ਹੈ?
ਸੋ 140 ਦਾ ਬਿਲਕੁਲ ਸਹੀ ਆਨਸਰ ਕੀ ਆਏਗਾ? ਡੀ ਬਿਲਕੁਲ ਸਹੀ ਆਨਸਰ ਆਏਗਾ, ਇੱਕ ਖਾਲੀ ਪਿਆਲਾ। ਬਿਲਕੁਲ ਜੀ ਮੈਡਮ ਕਮਲਾ ਦੇਵੀ ਜੀ, ਤੁਹਾਡਾ ਬਿਲਕੁਲ ਸਹੀ ਆਨਸਰ ਹੈ। ਤੇ ਇੱਕ ਖਾਲੀ ਪਿਆਲਾ ਰਚਨਾ ਲਿਖੀ ਕਿਸ ਦੁਆਰਾ ਗਈ ਹੈ? ਇੱਕ ਖਾਲੀ ਪਿਆਲਾ ਰਚਨਾ ਦਾ ਰਚਯਿਤਾ ਕੌਣ ਹੈ? ਬਿਲਕੁਲ ਜੀ ਰੁਪਿੰਦਰ ਜੀ, ਬਿੰਨੂ ਜੀ। ਸੋ ਰਿਪਲਾਈ ਜ਼ਰੂਰ ਸਾਂਝਾ ਕਰਨਾ ਹੈਗਾ। ਸੋ ਸੁਰਜੀਤ ਸਿੰਘ ਸੇਠੀ ਦੇ ਦੁਆਰਾ ਇੱਕ ਖਾਲੀ ਪਿਆਲਾ, ਜੋ ਕਿ ਇੱਕ ਨਾਟਕ ਹੈ, ਤਾਂ ਸੁਰਜੀਤ ਸਿੰਘ ਸੇਠੀ ਦੇ ਦੁਆਰਾ ਲਿਖਿਆ ਗਿਆ ਹੈ। ਸੱਚ ਨੂੰ ਫਾਂਸੀ ਰਚਨਾ ਪ੍ਰਕਾਸ਼ਿਤ ਕਦੋਂ ਹੋਈ ਸੀ? ਸੱਚ ਨੂੰ ਫਾਂਸੀ ਰਚਨਾ ਪ੍ਰਕਾਸ਼ਿਤ ਕਦੋਂ ਹੋਈ ਸੀ? ਸੋ 141 ਦਾ ਬਿਲਕੁਲ ਜੀ ਬੀ ਸਹੀ ਆਨਸਰ ਆ ਜਾਏਗਾ, 1944 ਦੇ ਵਿੱਚ ਪ੍ਰਕਾਸ਼ਿਤ ਹੋਈ ਸੀ। ਸੱਚ ਨੂੰ ਫਾਂਸੀ ਰਚਨਾ ਲਿਖੀ ਕਿਸ ਦੁਆਰਾ ਗਈ ਹੈ? ਸੱਚ ਨੂੰ ਫਾਂਸੀ ਰਚਨਾ ਲਿਖੀ ਕਿਸ ਦੇ ਦੁਆਰਾ ਗਈ ਹੈ? ਸੋ ਲਿਖੀ ਗਈ ਬਿਲਕੁਲ ਜੀ ਜਸਵੰਤ ਸਿੰਘ ਨੇਕੀ ਦੇ ਦੁਆਰਾ। ਸੋ ਜਸਵੰਤ ਸਿੰਘ ਬਿਲਕੁਲ ਜੀ ਨੇਕੀ, ਜਸਵੰਤ ਸਿੰਘ ਕੰਵਲ ਦਾ, ਜਸਵੰਤ ਸਿੰਘ ਕੰਵਲ ਦਾ ਨਾਵਲ ਹੈ ਸੱਚ ਨੂੰ ਫਾਂਸੀ, ਜੋ ਕਿ 1944 ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਮਲਵਈ ਕਿਸਾਨੀ ਦੇ ਸੰਕਟ ਅਤੇ ਇਸਤਰੀ ਪੁਰਸ਼ ਦੇ ਸੰਬੰਧਾਂ ਨੂੰ ਚਿਤਰਨ ਕਰਨ ਵਾਲਾ ਲੇਖਕ ਕੌਣ ਹੈ, ਜਿਸ ਨੇ ਕਿ ਮਾਲਵਾ ਖੇਤਰ ਦੇ ਕਿਸਾਨਾਂ ਦੇ ਸੰਕਟ ਨੂੰ, ਇਸਤਰੀ ਪੁਰਸ਼ ਦੇ ਸੰਬੰਧਾਂ ਨੂੰ ਖੁੱਲ੍ਹੇ ਢੰਗ ਦੇ ਨਾਲ ਪੇਸ਼ ਦੁਆਰਾ ਕੀਤਾ ਗਿਆ ਸੀ? 142 ਦਾ ਰਿਪਲਾਈ ਸਾਰੇ ਵਿਦਿਆਰਥੀ ਸਾਂਝਾ ਕਰਨਾ ਹੈਗਾ। ਸੋ ਬਿਲਕੁਲ ਜੀ ਮੈਡਮ ਕਮਲਾ ਦੇਵੀ ਜੀ, ਤੁਹਾਡਾ ਬਿਲਕੁਲ ਸਹੀ ਆਨਸਰ ਹੈ। ਸੋ ਬਾਕੀ ਵਿਦਿਆਰਥੀ ਨੋਟ ਕਰਨਾ। ਦੇਖੋ, ਇੱਥੇ ਨਾਲ ਕੁਐਸਚਨ ਕੀ ਪੁੱਛਿਆ ਗਿਆ? ਮਲਵਈ ਕਿਸਾਨੀ ਦੇ ਸੰਕਟ ਤੇ ਇਸਤਰੀ ਪੁਰਸ਼ ਦੇ ਜਿਹੜੇ ਸੰਬੰਧਾਂ ਨੂੰ ਚਿਤਰਨ ਕੀਤਾ ਗਿਆ, ਉਹ ਕੀਤਾ ਗਿਆ ਰਾਮ ਸਰੂਪ ਅਣਖੀ ਦੇ ਦੁਆਰਾ, ਨਾ ਕਿ ਗੁਰਦਿਆਲ ਸਿੰਘ ਦੇ ਦੁਆਰਾ। ਤਾਂ ਇੱਥੇ ਪਜ਼ਲ ਨਹੀਂ ਹੋਣਾਗਾ, ਇਹ ਬਿਲਕੁਲ ਸਹੀ ਆਨਸਰ ਆਏਗਾ, ਰਾਮ ਸਰੂਪ ਅਣਖੀ ਦੇ ਦੁਆਰਾ ਪੇਸ਼ ਕੀਤਾ ਗਿਆ। ਨਫਜ਼ ਤੋਂ ਕੀ ਭਾਵ ਲਿਆ ਜਾਂਦਾ ਹੈ? ਨਫਜ਼ ਤੋਂ ਕੀ ਭਾਵ ਲਿਆ ਜਾਂਦਾ ਹੈ?
ਬਿਲਕੁਲ ਜੀ, ਗੁਰਦਿਆਲ ਸਿੰਘ ਚਾਹੇ ਮਾਲਵਾ ਖੇਤਰ ਦੇ ਨਾਲ ਸੰਬੰਧਿਤ ਸੀ, ਇਹਨਾਂ ਨੇ ਕਿਸਾਨੀ ਸੰਕਟ ਨੂੰ ਜ਼ਰੂਰ ਪੇਸ਼ ਕੀਤਾ ਹੈਗਾ, ਪਰੰਤੂ ਇਹਨਾਂ ਨੇ ਇਸਤਰੀ ਸੰਬੰਧਾਂ ਦੇ ਚਿੱਤਰਨ ਨੂੰ ਨਹੀਂ ਪੇਸ਼ ਕੀਤਾ ਹੈਗਾ। ਤਾਂ ਇਹਨਾਂ ਦੇ ਦੁਆਰਾ ਕਿ ਜਿਹੜਾ ਰਾਮ ਸਰੂਪ ਅਣਖੀ ਨੇ ਹੀ ਪੇਸ਼ ਕੀਤਾ ਹੈਗਾ। ਨਫਜ਼ ਤੋਂ ਕੀ ਭਾਵ ਲਿਆ ਜਾਂਦਾ ਹੈ? ਸੋ 143 ਦਾ ਇਹ ਬਿਲਕੁਲ ਸਹੀ ਆਨਸਰ ਆਏਗਾ, ਮਾਨਸਿਕਤਾ। ਬਿਲਕੁਲ ਜੀ, ਬਹੁਤ ਵਧੀਆ ਕਮਲਾ ਦੇਵੀ ਜੀ, ਤੁਹਾਡਾ ਵੀ ਇਸ ਵਾਰ ਬਿਲਕੁਲ ਸਹੀ ਆਨਸਰ ਆਏਗਾ। ਬਾਕੀ ਵਿਦਿਆਰਥੀ ਨੋਟ ਕਰਨਾ, ਨਫਜ਼ ਤੋਂ ਭਾਵ ਕੀ ਲਿਆ ਜਾਂਦਾ ਹੁੰਦਾ? ਮਾਨਸਿਕਤਾ। ਤੇ ਨੈਕਸਟ ਹੈ, ਸਹੀ ਵਾਕ ਕਿਹੜਾ ਹੈ? ਹੇਠ ਲਿਖਿਆਂ ਦੇ ਵਿੱਚੋਂ ਸਹੀ ਵਾਕ ਕਿਹੜਾ ਹੈ? ਸੱਭਿਆਚਾਰ ਵਿਅਕਤੀਗਤ ਸੰਪਤੀ ਹੈ, ਸੱਭਿਆਚਾਰ ਕਦੇ ਬਦਲਦਾ ਨਹੀਂ, ਸੱਭਿਆਚਾਰ ਸਰਬ ਵਿਆਪਕ ਵਰਤਾਰਾ ਹੈ ਜਾਂ ਸੱਭਿਆਚਾਰ ਇੱਕ ਜੁੱਟ ਸਿਸਟਮ ਨਹੀਂ ਹੈ। ਸੋ 144 ਦਾ ਬਿਲਕੁਲ ਸੀ ਸਹੀ ਆਨਸਰ ਆਏਗਾ ਕਿ ਸੱਭਿਆਚਾਰ ਕੀ ਹੈਗਾ? ਇੱਕ ਸਰਵ ਵਿਆਪਕ ਵਰਤਾਰਾ ਹੈਗਾ। ਪੰਜਾਬੀ ਸੂਫੀ ਕਾਵਿ ਲੇਖ ਦਾ ਰਚੈਤਾ ਕੌਣ ਹੈ? ਪੰਜਾਬੀ ਸੂਫੀ ਕਾਵਿ ਲੇਖ ਦਾ ਰਚੈਤਾ ਕੌਣ ਹੈ? ਸੋ 145 ਦਾ ਬਿਲਕੁਲ ਸਹੀ ਆਨਸਰ ਕੀ ਆਏਗਾ? ਡੀ ਬਿਲਕੁਲ ਸਹੀ ਆਨਸਰ ਆਏਗਾ। ਇਹ ਪੁਸਤਕ ਜਾਂ ਲੇਖ ਲਿਖਿਆ ਗਿਆ ਹੈਗਾ ਹਰਭਜਨ ਸਿੰਘ ਦੇ ਦੁਆਰਾ, ਨਾ ਕਿ ਗੁਰਭਜਨ ਸਿੰਘ ਦੇ ਦੁਆਰਾ। ਪੰਜਾਬੀ ਸੂਫੀ ਕਾਵਿ ਲੇਖ ਦਾ ਰਚੈਤਾ ਹੈਗਾ ਹਰਭਜਨ ਸਿੰਘ। 145, ਇਤਿਹਾਸਕ ਮਿਥਿਹਾਸਕ ਵਿਸ਼ਿਆਂ ਦਾ ਨਾਵਲਕਾਰ ਕੌਣ ਹੈ? ਇਤਿਹਾਸਕ ਮਿਥਿਹਾਸਕ ਵਿਸ਼ਿਆਂ ਦਾ ਨਾਵਲਕਾਰ ਕੌਣ ਹੈ? ਸੋ 146 ਦਾ ਸਹੀ ਆਨਸਰ ਆਏਗਾ ਸੀ, ਬਿਲਕੁਲ ਸਹੀ ਆਨਸਰ ਆਏਗਾ। ਇਤਿਹਾਸਕ ਮਿਥਿਹਾਸਕ ਵਿਸ਼ਿਆਂ ਦਾ ਨਾਵਲਕਾਰ ਕਿਸ ਨੂੰ ਮੰਨਿਆ ਜਾਂਦਾ ਹੈਗਾ? ਮਨਮੋਹਨ ਬਾਵਾ ਨੂੰ। ਮਨਮੋਹਨ ਬਾਵਾ ਨੂੰ ਮੰਨਿਆ ਜਾਂਦਾ ਹੈਗਾ। 21ਵੀਂ ਸਦੀ ਦੇ ਆਲੋਚਕਾਂ ਦਾ ਸਹੀ ਜੁੱਟ ਕਿਹੜਾ ਹੈ? 21ਵੀਂ ਸਦੀ ਦੇ ਸਾਹਿਤਕਾਰਾਂ ਦਾ ਸਹੀ ਜੁੱਟ ਕਿਹੜਾ ਹੈ? 147 ਸਾਂਝਾ ਕਰਨਾ ਹੈਗਾ, ਕਿਹੜੇ ਸਾਹਿਤਕਾਰ 21ਵੀਂ ਸਦੀ ਦੇ ਨਾਲ ਸੰਬੰਧਿਤ ਹਨ?
ਸੋ ਬਿਲਕੁਲ ਜੀ, ਸੀ ਸਹੀ ਆਨਸਰ ਆ ਜਾਏਗਾ, ਧਨਵੰਤ ਕੌਰ, ਰਜਨੀਸ਼ ਬਹਾਦਰ, ਪਰਮਜੀਤ ਕੌਰ ਸਿੱਧੂ। ਸੋ ਇਹ ਸਾਹਿਤਕਾਰ ਆਪਾਂ ਨੂੰ 21ਵੀਂ ਸਦੀ ਦੇ ਨਾਲ ਸੰਬੰਧਿਤ ਮਿਲਦੇ ਆ। ਮਨੁੱਖ ਦੀ ਵਾਸਤਵਿਕਤਾ ਨੂੰ ਮਹਿਸੂਸ ਕਰਨ ਦੀ ਯੋਗਤਾ ਅਤੇ ਇਸ ਨਾਲ ਪੈਦਾ ਹੋਣ ਵਾਲੀ ਮਾਨਸਿਕ ਅਵਸਥਾ ਕਿਹੜੀ ਹੈ? ਮਨੁੱਖ ਦੀ ਵਾਸਤਵਿਕਤਾ ਨੂੰ ਮਹਿਸੂਸ ਕਰਨ ਦੀ ਯੋਗਤਾ ਅਤੇ ਇਸ ਨਾਲ ਪੈਦਾ ਹੋਣ ਵਾਲੀ ਮਾਨਸਿਕ ਅਵਸਥਾ ਕਿਹੜੀ ਹੈ? 148 ਦਾ ਬਿਲਕੁਲ ਸਹੀ ਆਨਸਰ ਆਏਗਾ ਏ, ਕਿਉਂਕਿ ਮਨੁੱਖ ਦੀ ਵਾਸਤਵਿਕਤਾ ਨੂੰ ਮਹਿਸੂਸ ਕਰਨ ਦੀ ਯੋਗਤਾ ਅਤੇ ਇਸ ਨਾਲ ਪੈਦਾ ਹੋਣ ਵਾਲੀ ਮਾਨਸਿਕ ਅਵਸਥਾ ਕਿਹੜੀ ਹੁੰਦੀ ਹੈ? ਸੰਵੇਦਨਾ ਹੁੰਦੀ ਹੈ। ਤਾਂ ਇਹ ਬਿਲਕੁਲ ਸਹੀ ਆਨਸਰ ਆਏਗਾ, ਸੰਵੇਦਨਾ। ਨੈਕਸਟ, ਕੋਸ਼ ਦਾ ਲੇਖਕ ਕੌਣ ਹੈ? ਪੰਜਾਬੀ ਭਾਸ਼ਾ ਦਾ ਨਿਰੁਕਤ ਕੋਸ਼ ਰਚਨਾ ਦਾ ਲੇਖਕ ਕੌਣ ਹੈ? ਬਿਲਕੁਲ ਜੀ, ਮਨਜੀਤ ਕੁਮਾਰ ਜੀ। ਸੋ 149 ਦਾ ਸਾਰੇ ਸਤਿਕਾਰਯੋਗ ਵਿਦਿਆਰਥੀ ਰਿਪਲਾਈ ਸਾਂਝਾ ਕਰਨਾ। ਪੰਜਾਬੀ ਭਾਸ਼ਾ ਦਾ ਨਿਰੁਕਤ ਕੋਸ਼ ਲੇਖ ਰਚਿਆ ਗਿਆ ਬਿਲਕੁਲ ਜੀ GS ਰਿਆਲ ਦੇ ਦੁਆਰਾ। ਬੀ ਸਹੀ ਆਨਸਰ ਆ ਜਾਏਗਾ, GS ਰਿਆਲ ਦੇ ਦੁਆਰਾ ਰਚਿਆ ਗਿਆ ਹੈਗਾ। ਅਪਰਾਜਿਤਾ ਕਿਸ ਦੇ ਨਾਲ ਸੰਬੰਧਿਤ ਹੈ? ਅਪਰਾਜਿਤਾ ਦਾ ਸੰਬੰਧ ਕਿਸ ਦੇ ਨਾਲ ਹੈ? ਪੰਜਾਬ ਦੀ ਪਰੀ ਕਹਾਣੀ ਦੀ ਨਾਇਕਾ, ਅਤਰੀ ਰਿਸ਼ੀ ਦੀ ਪਤਨੀ ਸੀ, ਦੁਰਗਾ ਦਾ ਇੱਕ ਉਪਨਾਮ ਹੈ ਜਾਂ ਹਿਮਾਲਿਆ ਦੀ ਜੇਠੀ ਕੰਨਿਆ? ਤਾਂ ਅਪਰਾਜਿਤਾ ਦਾ ਸੰਬੰਧ ਹੈ ਬਿਲਕੁਲ ਜੀ ਦੁਰਗਾ ਦਾ ਇੱਕ ਕੀ ਸੀ? ਉਪਨਾਮ ਸੀ। ਤੇ ਦੁਰਗਾ ਦੇਵੀ ਦਾ ਸੰਬੰਧ ਕਿਹੜੀ ਵਾਰ ਦੇ ਨਾਲ ਹੈ? ਦੁਰਗਾ ਦੇਵੀ ਦਾ ਸੰਬੰਧ ਕਿਹੜੀ ਵਾਰ ਦੇ ਨਾਲ ਹੈ? ਸੋ ਚੰਡੀ ਦੀ ਵਾਰ ਦੇ ਨਾਲ ਸੰਬੰਧਿਤ ਹੈ। ਚੰਡੀ ਦੀ ਵਾਰ ਦੇ ਵਿੱਚ ਸਭ ਤੋਂ ਪਹਿਲਾਂ ਕਿਹੜੇ ਦੈਂਤ ਨੂੰ ਮਾਰਿਆ ਗਿਆ ਸੀ? ਚੰਡੀ ਦੀ ਵਾਰ ਦੇ ਵਿੱਚ ਦੁਰਗਾ ਦੇਵੀ ਦੇ ਦੁਆਰਾ ਸਭ ਤੋਂ ਪਹਿਲਾਂ ਕਿਹੜੇ ਰਾਖਸ਼ ਜਾਂ ਦੈਂਤ ਨੂੰ ਮਾਰਿਆ ਗਿਆ ਸੀ?
ਬਿਲਕੁਲ ਜੀ, ਸਭ ਤੋਂ ਪਹਿਲਾਂ ਮਾਰਿਆ ਗਿਆ ਸੀ ਮਹਿਖਾਸੁਰ ਨੂੰ। ਤੇ ਅਖੀਰ ਤੇ ਕਿਸ ਨੂੰ ਮਾਰਿਆ ਗਿਆ ਸੀ? ਚੰਡੀ ਦੀ ਵਾਰ ਦੇ ਵਿੱਚ ਦੁਰਗਾ ਦੇਵੀ ਦੇ ਦੁਆਰਾ ਸਭ ਤੋਂ ਅਖੀਰ ਤੇ ਕਿਹੜੇ ਰਾਖਸ਼ ਨੂੰ ਜਾਂ ਭਾਵ ਕਿ ਮੌਤ ਦੇ ਘਾਟ ਉਤਾਰਿਆ ਗਿਆ ਸੀ? ਤਾਂ ਅਖੀਰ ਤੇ ਉਤਾਰਿਆ ਗਿਆ ਸੀ ਬਿਲਕੁਲ ਜੀ ਸ਼ੁਭ ਨੂੰ, ਕਿਉਂਕਿ ਸ਼ੁਭ ਤੇ ਨਿਸ਼ੁਭ ਦੋ ਭਰਾ ਸੀ, ਉਹਨਾਂ ਦੇ ਵਿੱਚੋਂ ਸ਼ੁਭ ਨੂੰ ਸਭ ਤੋਂ ਜਿਹੜਾ ਕਿ ਅਖੀਰ ਤੇ ਮਾਰਿਆ ਗਿਆ ਸੀ। ਗੁਰੂ ਗੋਬਿੰਦ ਸਿੰਘ ਜੀ ਦੁਆਰਾ ਚੰਡੀ ਦੀ ਵਾਰ ਕਿਹੜੀ ਭਾਸ਼ਾ ਦੇ ਵਿੱਚ ਰਚੀ ਗਈ ਸੀ? ਗੁਰੂ ਗੋਬਿੰਦ ਸਿੰਘ ਜੀ ਦੁਆਰਾ ਚੰਡੀ ਦੀ ਵਾਰ ਕਿਹੜੀ ਭਾਸ਼ਾ ਦੇ ਵਿੱਚ ਰਚੀ ਗਈ ਸੀ? ਸੋ ਰਿਪਲਾਈ ਜ਼ਰੂਰ ਸਾਂਝਾ ਕਰਨਾ, ਕਿਹੜੀ ਭਾਸ਼ਾ ਦੇ ਵਿੱਚ ਰਚੀ ਗਈ ਸੀ? ਬਿਲਕੁਲ ਜੀ, ਚੰਡੀ ਦੀ ਵਾਰ ਪੰਜਾਬੀ ਭਾਸ਼ਾ ਦੇ ਵਿੱਚ, ਪੰਜਾਬੀ ਭਾਸ਼ਾ ਦੇ ਵਿੱਚ ਰਚੀ ਗਈ ਸੀ। ਚੰਡੀ ਦੀ ਵਾਰ ਦਾ ਆਰੰਭ ਕਿਸ ਨਾਲ ਹੁੰਦਾ ਹੈ? ਚੰਡੀ ਦੀ ਵਾਰ ਦਾ ਆਰੰਭ ਕਿਸ ਦੇ ਨਾਲ ਹੁੰਦਾ ਹੈ? ਸੋ ਆਰੰਭ ਹੁੰਦਾ ਬਿਲਕੁਲ ਜੀ ਮੰਗਲਾਚਰਨ ਦੇ ਨਾਲ। ਤੇ ਚੰਡੀ ਦੀ ਵਾਰ ਦੇ ਵਿੱਚ ਛੰਦ ਕਿਹੜੇ ਦੀ ਵਰਤੋਂ ਕੀਤੀ ਗਈ ਹੈ? ਚੰਡੀ ਦੀ ਵਾਰ ਦੇ ਵਿੱਚ ਛੰਦ ਕਿਹੜੇ ਦੀ ਵਰਤੋਂ ਕੀਤੀ ਗਈ ਹੈ? ਬਿਲਕੁਲ ਜੀ, 54 ਪੌੜੀਆਂ, ਇੱਕ ਦੋਹਰਾ ਹੈਗਾ ਤੇ 55 ਬੰਦ ਮਿਲਦੇ ਆ। ਤੇ ਛੰਦ ਦੀ ਵਰਤੋਂ ਕੀਤੀ ਗਈ ਸੀ ਨਿਸ਼ਾਨੀ ਤੇ ਸਰਖੰਡੀ ਛੰਦ, ਕਿਉਂਕਿ ਵਾਰ ਦੇ ਵਿੱਚ ਨਿਸ਼ਾਨੀ ਤੇ ਸਰਖੰਡੀ ਦੋ ਛੰਦਾਂ ਦੀ ਵਰਤੋਂ ਕੀਤੀ ਜਾਂਦੀ ਹੈ। ਗੁਰੂ ਗੋਬਿੰਦ ਸਿੰਘ ਜੀ ਦੁਆਰਾ ਕਿਹੜੀ ਰਚਨਾ ਬ੍ਰਿਜ ਭਾਸ਼ਾ ਦੇ ਵਿੱਚ ਲਿਖੀ ਗਈ ਸੀ? ਗੁਰੂ ਗੋਬਿੰਦ ਸਿੰਘ ਜੀ ਦੁਆਰਾ ਕਿਹੜੀ ਰਚਨਾ ਬ੍ਰਿਜ ਭਾਸ਼ਾ ਦੇ ਵਿੱਚ ਲਿਖੀ ਗਈ ਸੀ? ਸੋ ਰਿਪਲਾਈ ਸਾਂਝਾ ਕਰਨਾ। ਬਿਲਕੁਲ ਜੀ ਸੁਖਦੀਪ ਜੀ, ਤੁਹਾਡਾ ਬਿਲਕੁਲ ਸਹੀ ਆਨਸਰ ਆ ਚੁੱਕਿਆ। ਬ੍ਰਿਜ ਭਾਸ਼ਾ ਦੇ ਵਿੱਚ ਲਿਖਿਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਸਵੈ ਜੀਵਨੀ ਵਚਿੱਤਰ ਨਾਟਕ। ਵਚਿੱਤਰ ਨਾਟਕ ਸਭ ਜੋ ਕਿ ਬ੍ਰਿਜ ਭਾਸ਼ਾ ਦੇ ਵਿੱਚ ਰਚਨਾ ਕੀਤੀ ਗਈ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਦੁਆਰਾ। ਗੁਰੂ ਗੋਬਿੰਦ ਸਿੰਘ ਜੀ ਦੁਆਰਾ ਜ਼ਫਰਨਾਮਾ ਕਿਹੜੀ ਭਾਸ਼ਾ ਵਿੱਚ ਲਿਖਿਆ ਗਿਆ ਸੀ? ਗੁਰੂ ਗੋਬਿੰਦ ਸਿੰਘ ਜੀ ਦੁਆਰਾ ਜ਼ਫਰਨਾਮਾ ਕਿਹੜੀ ਭਾਸ਼ਾ ਦੇ ਵਿੱਚ ਲਿਖਿਆ ਗਿਆ ਸੀ?
ਸੋ ਬਿਲਕੁਲ ਜੀ, ਜ਼ਫਰਨਾਮਾ ਆਵੇਗਾ, ਫਾਰਸੀ ਭਾਸ਼ਾ ਦੇ ਵਿੱਚ ਲਿਖਿਆ ਗਿਆ ਸੀ, ਦੀਨਾ ਕਾਂਗੜ ਨਾਂ ਦੇ ਸਥਾਨ ਤੇ ਲਿਖਿਆ ਸੀ, ਔਰੰਗਜ਼ੇਬ ਨੂੰ ਲਿਖਿਆ ਸੀ। ਤੇ ਜ਼ਫਰਨਾਮਾ ਔਰੰਗਜ਼ੇਬ ਤੱਕ ਲੈ ਕੇ ਕੌਣ ਗਿਆ ਸੀ? ਗੁਰੂ ਗੋਬਿੰਦ ਸਿੰਘ ਜੀ ਦੁਆਰਾ ਰਚਿਤ ਜ਼ਫਰਨਾਮੇ ਨੂੰ ਔਰੰਗਜ਼ੇਬ ਤੱਕ ਕੌਣ ਲੈ ਕੇ ਗਿਆ ਸੀ? ਸੋ ਰਿਪਲਾਈ ਸਾਰੇ ਸਤਿਕਾਰਯੋਗ ਵਿਦਿਆਰਥੀ ਸਾਂਝਾ ਕਰਨਾ। ਬਿਲਕੁਲ ਜੀ, ਭਾਈ ਦਇਆ ਸਿੰਘ ਜੀ ਲੈ ਕੇ ਗਏ ਸੀ ਜ਼ਫਰਨਾਮੇ ਨੂੰ, ਜੋ ਕਿ ਔਰੰਗਜ਼ੇਬ ਦੇ ਨਾਂ ਤੇ ਲਿਖਿਆ ਗਿਆ ਸੀ, ਦੀਨਾ ਕਾਂਗੜ ਨਾਂ ਦੇ ਸਥਾਨ ਤੇ। ਬਿਲਕੁਲ ਜੀ, ਭਾਈ ਦਇਆ ਸਿੰਘ ਜੀ। ਸੋ ਇਹ ਸੀ ਆਪਣੀ ਅੱਜ ਦੀ ਲਾਈਵ ਕਲਾਸ ਸੁਪਰ ਗਿਆਨ ਮੁਕਾਬਲਾ ਪੰਜਾਬੀ। ਸਾਰੇ ਵਿਦਿਆਰਥੀ ਕਿਰਪਾ ਕਰਕੇ ਕਲਾਸ ਦੇ ਅਖੀਰ ਤੇ ਆਪਣੀ ਫੀਡਬੈਕ ਜ਼ਰੂਰ ਸਾਂਝੀ ਕਰਿਓ ਕਿ ਤੁਹਾਨੂੰ ਅੱਜ ਦੀ ਕਲਾਸ ਕਿਸ ਤਰ੍ਹਾਂ ਦੀ ਲੱਗੀ। ਤਾਂ ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਨੈਕਸਟ ਨਵੀਂ ਕਲਾਸ ਲੈ ਕੇ ਤੁਹਾਡੇ ਨਾਲ ਸਾਂਝੇ ਹੋਵਾਂਗੇ। ਤੇ ਸਾਰੇ ਵਿਦਿਆਰਥੀਆਂ ਨਾਲ ਸਾਂਝਾ ਕੀਤਾ ਜਾਂਦਾ, ਕੱਲ੍ਹ 15 ਜੂਨ ਤੋਂ ਨਵੇਂ ਬੈਚ ਸ਼ੁਰੂ ਕੀਤੇ ਜਾਣਗੇ। Lecturer history, lecturer Punjabi, lecturer political science, master cadre Punjabi, master cadre ਸਮਾਜਿਕ, PSTET second, UGC NET Punjabi ਦੇ ਨਵੇਂ ਬੈਚ ਕੱਲ੍ਹ ਸ਼ੁਰੂ ਕੀਤੇ ਜਾ ਰਹੇ ਹੈ। ਤਾਂ ਜਿਹੜੇ ਵਿਦਿਆਰਥੀ ਨਵੇਂ ਬੈਚ ਲੈਣਾ ਚਾਹੁੰਦੇ ਹਨ ਜਾਂ ਸਿਰਫ ਤੁਸੀਂ ਨੋਟਸ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਸੰਪਰਕ ਜ਼ਰੂਰ ਕਰ ਸਕਦੇ ਹੋ 971500 8800 ਤੇ। ਸੋ ਸਾਰੇ ਹੀ ਵਿਦਿਆਰਥੀਆਂ ਦਾ ਕਲਾਸ ਦੇ ਅਖੀਰ ਤੱਕ ਬਣੇ ਰਹਿਣ ਦੇ ਲਈ ਬਹੁਤ ਧੰਨਵਾਦ।